ਈਡੀ ਨੇ ਸਾਬਕਾ ਭਾਰਤੀ ਕ੍ਰਿਕਟਰਾਂ suresh raina ਅਤੇ Shikhar Dhawan ਦੀ ਸੰਯੁਕਤ ਰੂਪ ਵਿੱਚ 11.14 ਕਰੋੜ ਰੁਪਏ ਦੀ ਜਾਇਦਾਦ ਅਸਥਾਈ ਤੌਰ ਤੇ ਕੁਰਕ ਕਰ ਲਈ ਹੈ। ਈਡੀ ਵੱਲੋਂ ਐਕਸ ਉੱਤੇ ਇਸ ਦੀ ਜਾਣਕਾਰੀ ਅਨੁਸਾਰ ਦੋਵੇਂ ਸਾਬਕਾ ਕ੍ਰਿਕਟਰਾਂ ਖਿਲਾਫ ਇਹ ਗੈਰਕਾਨੂੰਨੀ ਸੱਟੇਬਾਜ਼ ਪਲੇਟਫਾਰਮ ਦੇ ਪ੍ਰਚਾਰ ਨਾਲ ਜੁੜੀ ਹੈ। ਈਡੀ ਨੇ ਇਹ ਕੁਰਕੀ Prevention of Money Laundering Act ਯਾਨੀ ਕਿ PMLA 2002 ਦੇ ਤਹਿਤ ਕੀਤੀ ਹੈ। ਇਸ ਵਿੱਚ suresh raina ਦੇ ਨਾਮ ਤੇ 6.64 ਕਰੋੜ ਰੁਪਏ ਮੁੱਲ ਅਤੇ ਮਿਊਚੁਅਲ ਫੰਡ ਨਿਵੇਸ਼ ਅਤੇ Shikhar Dhawan ਦੇ ਨਾਮ ਤੇ 4.5 ਕਰੋੜ ਰੁਪਏ ਦੀ ਅਚਲ ਜਾਇਦਾਦ ਸ਼ਾਮਲ ਹੈ। ਜ਼ਿਕਰਯੋਗ ਹੈ ਕਿ suresh raina ਨੇ 2018 ਵਿੱਚ ਅਤੇ Shikhar Dhawan ਨੇ 2022 ਵਿੱਚ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈ ਲਿਆ ਸੀ। ਸੋ ਹੁਣ ਈਡੀ ਨੇ ਇਹਨਾਂ ਸਾਬਕਾ ਖਿਡਾਰੀਆਂ ਉੱਤੇ, ਯਾਨੀ ਕਿ ਭਾਰਤ ਦੇ ਜੋ ਸਾਬਕਾ ਕ੍ਰਿਕਟ ਖਿਡਾਰੀ ਨੇ, ਉਹਨਾਂ ਤੇ ਕਾਰਵਾਈ ਕੀਤੀ ਹੈ। ਈਡੀ ਨੇ ਸਾਬਕਾ ਭਾਰਤੀ ਕ੍ਰਿਕਟਰਾਂ suresh raina ਅਤੇ Shikhar Dhawan ਦੀ ਸੰਯੁਕਤ ਰੂਪ ਵਿੱਚ 11.14 ਕਰੋੜ ਰੁਪਏ ਦੀ ਜਾਇਦਾਦ ਅਸਥਾਈ ਤੌਰ ਤੇ ਕੁਰਕ ਕਰ ਲਈ ਹੈ। ਈਡੀ ਵੱਲੋਂ ਐਕਸ ਉੱਤੇ ਇਸ ਦੀ ਜਾਣਕਾਰੀ ਅਨੁਸਾਰ ਦੋਵੇਂ ਸਾਬਕਾ ਕ੍ਰਿਕਟਰਾਂ ਖਿਲਾਫ ਇਹ ਗੈਰਕਾਨੂੰਨੀ ਸੱਟੇਬਾਜ਼ ਪਲੇਟਫਾਰਮ ਦੇ ਪ੍ਰਚਾਰ ਨਾਲ ਜੁੜੀ ਹੈ। ਈਡੀ ਨੇ ਇਹ ਕੁਰਕੀ Prevention of Money Laundering Act ਯਾਨੀ ਕਿ PMLA 2002 ਦੇ ਤਹਿਤ ਕੀਤੀ ਹੈ। ਇਸ ਵਿੱਚ suresh raina ਦੇ ਨਾਮ ਤੇ 6.64 ਕਰੋੜ ਰੁਪਏ ਮੁੱਲ ਅਤੇ ਮਿਊਚੁਅਲ ਫੰਡ ਨਿਵੇਸ਼ ਅਤੇ Shikhar Dhawan ਦੇ ਨਾਮ ਤੇ 4.5 ਕਰੋੜ ਰੁਪਏ ਦੀ ਅਚਲ ਜਾਇਦਾਦ ਸ਼ਾਮਲ ਹੈ। ਜ਼ਿਕਰਯੋਗ ਹੈ ਕਿ suresh raina ਨੇ 2018 ਵਿੱਚ ਅਤੇ Shikhar Dhawan ਨੇ 2022 ਵਿੱਚ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈ ਲਿਆ ਸੀ। ਸੋ ਹੁਣ ਈਡੀ ਨੇ ਇਹਨਾਂ ਸਾਬਕਾ ਖਿਡਾਰੀਆਂ ਉੱਤੇ, ਯਾਨੀ ਕਿ ਭਾਰਤ ਦੇ ਜੋ ਸਾਬਕਾ ਕ੍ਰਿਕਟ ਖਿਡਾਰੀ ਨੇ, ਉਹਨਾਂ ਤੇ ਕਾਰਵਾਈ ਕੀਤੀ ਹੈ।